ਇੱਥੇ ਆ ਰੇਹੜੀਆਂ ਤਿਆਰ ਕਰਦੇ ਮੋਟਰਸਾਈਕਲ ਦੇ ਮਗਰ ਪਾਉਣ ਲਈ, ਕਾਰਾਂ ਟਰੈਕਟਰ ਸਜਾਉਣ ਲਈ। ਇੱਥੇ ਨਾਲ ਹੀ ਹੜੰਬੇ ਵੀ ਤਿਆਰ ਹੁੰਦੇ ਆ। ਆ ਜਿਹੜੀਆਂ ਤੂੜੀਆਂ ਵਾਲੀਆਂ ਮਸ਼ੀਨਾਂ ਜਿਹੜੀਆਂ, ਪਰ ਹੁਣ ਜਿਹੜਾ ਇਹ ਕੰਮ ਵੇਖੋ ਕਿੰਨਾ ਕਰੜਾ ਹੋਇਆ ਪਿਆ। ਆ ਜਿਹੜੇ ਟਾਇਰ ਜੇ ਵੀ ਇੱਥੇ ਤਿਆਰ ਹੁੰਦੇ ਤੇ ਇੱਥੇ ਆ ਜਾਂਦਾ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਬਾਈ, ਆਪਾਂ ਪਿਛਲੇ ਵਲੌਗ 'ਚ ਤੁਹਾਨੂੰ Talwandi bhai ਦਾ ਤਾਂ ਇੱਕ ਤਾਂ ਦਿਖਾਇਆ ਸੀ ਮੇਨ ਬਾਜ਼ਾਰ, ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜਿਹੜਾ ਮੇਨ ਚੌਂਕ Talwandi bhai ਤੋਂ ਢਿੱਲੋਂ ਪੈਲਸ ਤੱਕ ਵੀ ਕੀ ਕੁਝ ਮਿਲਦਾ ਵਾ, ਕੀ ਹਿਸਾਬ ਕਿਤਾਬ ਵਾ, ਜਿਹੜਾ ਸਾਰਾ ਬਾਜ਼ਾਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਸਾਰੀ ਜਾਣਕਾਰੀ ਜਿਹੜੀ ਆਪਾਂ ਤੁਹਾਡੇ ਨਾਲ ਕਰਦੇ ਸਾਂਝੀ, ਕੀ ਕੀ ਮਸ਼ਹੂਰ ਆ Talwandi bhai ਸ਼ਹਿਰ ਦੇ ਵਿੱਚ। Talwandi bhai ਦਾ ਸ਼ਹਿਰ ਸ਼ੁਰੂ ਹੋ ਜਾਂਦਾ ਵਾ। ਇੱਥੇ ਬੋਹੜ ਥੱਲੇ ਸਬਜ਼ੀਆਂ ਦੀਆਂ ਦੁਕਾਨਾਂ ਲੱਗਦੀਆਂ ਤੇ ਨਾਲ ਹੀ ਬਰਗਰ ਵਾਲੀਆਂ ਦੁਕਾਨਾਂ ਸ਼ੁਰੂ ਹੋ ਜਾਂਦੀਆਂ। Talwandi chowk ਜਿਹੜਾ ਮੇਨ ਚੌਂਕ ਆ, ਜਿੱਥੋਂ ਫਿਰੋਜ਼ਪੁਰ, ਅੰਮ੍ਰਿਤਸਰ, ਲੁਧਿਆਣਾ ਤੇ ਬਠਿੰਡੇ ਨੂੰ ਰੋਡ ਜਾਂਦੇ ਆ। ਤੇ ਆਪਾਂ ਇਸ ਵਕਤ ਪਹੁੰਚ ਗਏ ਆ ਹੌਲੀ ਹੌਕ। ਇਹ ਜਿਹੜਾ ਨਵਾਂ ਆਈਲੈਟਸ ਸੈਂਟਰ ਖੁੱਲਿਆ ਵਾ, ਇਹ ਵੀ ਕਾਫੀ ਮਸ਼ਹੂਰ ਆ। ਤੇ ਇਸ ਸੜਕ ਤੇ ਜਿੰਨੇ ਵੀ ਗੱਡੀਆਂ ਠੀਕ ਕਰਨ ਵਾਲੇ ਆ, ਮੋਟਰਸਾਈਕਲ ਠੀਕ ਕਰਨ ਵਾਲੇ ਆ, ਜਿਮ ਹੋ ਗਿਆ ਜਿਵੇਂ ਕਿ ਮਸਲ ਹੱਟ, ਇਹ ਵੀ ਕਾਫੀ ਮਸ਼ਹੂਰ ਆ। ਤੇ ਇੱਕ ਇੱਥੇ ਹੈਗਾ ਰਾਜ ਪੰਪ। ਆ ਜਿਹੜਾ ਪੰਪ ਆ, ਇਹ ਬਹੁਤ ਮਸ਼ਹੂਰ ਆ Talwandi bhai ਦੇ ਵਿੱਚ। ਇਸੇ ਰੋਡ ਤੇ ਤੁਹਾਨੂੰ ਕਬਾੜੀਏ ਵੀ ਮਿਲ ਜਾਣਗੇ, ਬਜਾਜ ਜਿਹੜੇ ਹੈਗੇ ਆ ਫਾਈਨੈਂਸ ਵਾਲੇ, ਉਹ ਵੀ ਇਸੇ ਜਿਹੜਾ ਹੈਗੇ ਆ ਸੜਕ ਤੇ। ਤੇ ਬਾਕੀ ਜਿਹੜੀਆਂ ਟਰੈਕਟਰ ਦੀਆਂ ਸੀਟਾਂ ਬਣਦੀਆਂ, ਮਗਰਿਆੜ ਬਣਦੇ ਆ ਜਾਂ ਮੋਡੀਫਾਈ ਕਰਦੇ ਟਰੈਕਟਰ, ਉਹ ਵੀ ਜਿਹੜੇ Talwandi bhai ਸ਼ਹਿਰ ਦੇ ਵਿੱਚ ਹੈਗੇ ਆ। ਆ ਆ ਗਿਆ ਬੱਸ ਸਟੈਂਡ Talwandi bhai ਦਾ, ਇਹ ਨਵਾਂ ਬੱਸ ਸਟੈਂਡ ਆ। ਆ ਇਧਰਲੇ ਪਾਸੇ ਦੀ ਬੱਸਾਂ ਜਿਹੜੀਆਂ ਜਾ ਕੇ ਤੇ ਦੂਜੇ ਪਾਸੇ ਦੀ ਨਿਕਲਦੀਆਂ ਆ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਖੇਤੀਬਾੜੀ ਦੇ ਜਿਹੜੇ ਸੰਦ ਇੱਥੇ ਬਣਦੇ ਆ। ਆਹ ਦੇਖ ਲਓ, ਆਹ ਜਿਹੜੇ ਟਾਇਰ ਜੇ ਵੀ ਇੱਥੇ ਤਿਆਰ ਹੁੰਦੇ। ਤੇ ਇੱਥੇ ਆ ਜਾਂਦਾ ਬਿਜਲੀ ਘਰ, ਇਹ ਵੀ ਜਿਹੜਾ Talwandi bhai ਦਾ ਮਸ਼ਹੂਰ ਆ। ਤੇ ਇੱਥੇ ਆਵੇ ਇਧਰਲੇ ਪਾਸੇ ਸੰਦ ਆ ਜਿਹੜੇ ਓਂਕਾਰ ਇੰਜ ਵਰਕਸ, ਜਿਹੜੇ ਇਹ ਵੀ ਇਹਨਾਂ ਦਾ ਵੀ Punjab ਦੇ ਵਿੱਚ ਜਾਂਦੇ ਆ ਸੰਦ। ਆ ਨਿਊ Punjab ਵਾਲੇ ਆ, ਆ ਸੁਪਰ ਨਿਊ ਜਿਹੜੇ Punjab ਵਾਲੇ ਆ। ਤੇ ਬਾਕੀ ਬਾਈ ਜੀ, ਇੱਥੇ ਹੋਰ ਵੀ ਬਹੁਤ ਕੁਝ ਦੇਖਣ ਨੂੰ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਇਧਰਲੇ ਪਾਸੇ ਆ ਜਾਂਦਾ ਰਾਮਗੜੀਆ ਫਰਨੀਚਰ ਹਾਊਸ, ਇਹ ਵੀ ਜਿਹੜੇ ਕਾਫੀ ਮਸ਼ਹੂਰ ਆ Talwandi bhai ਸ਼ਹਿਰ ਦੇ ਵਿੱਚ। ਤੇ ਇੱਥੇ ਆ ਜਾਂਦਾ ਦੀਪ ਮੋਟਰਸਾਈਕਲਾਂ ਵਾਲਾ। ਤੇ ਬਾਕੀ ਜਿਹੜੇ ਆ ਨਿੱਕੇ ਬੱਚਿਆਂ ਦੇ ਟਰੈਕਟਰ ਖਿਡੌਣੇ ਜਿਹੜੇ ਤਿਆਰ ਕਰਦੇ ਆ, ਇਹ ਵੀ ਇੱਥੇ ਬਹੁਤ ਤਿਆਰ ਹੁੰਦੇ ਤੇ ਇੱਥੋਂ ਤਿਆਰ ਹੋ ਹੋ ਕੇ ਜਿਹੜੇ ਇਹ ਜਾਂਦੇ ਆ ਆਪਣੇ ਸਾਰੇ ਆਲ Punjab ਦੇ ਵਿੱਚ। ਇੱਥੇ ਹੈਗੇ ਆ KS ਇੰਜ ਵਰਕਸ, ਇਹ ਜਿਹੜੇ ਸੀਟਾਂ ਸੂਟਾਂ ਬਣਾਉਂਦੇ ਆ ਤੇ ਟਰੈਕਟਰਾਂ ਦੀਆਂ ਜਿਹੜੇ ਆਪਣੇ ਛਤਰੀਆਂ ਬਣਾਉਂਦੇ ਆ, ਮੋਡੀਫਾਈ ਕਰਦੇ ਟਰੈਕਟਰ ਉੱਥੇ।
ਤੇ ਇਧਰਲੇ ਪਾਸੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਤਰਲੋਕ ਦੀਆਂ ਦੁਕਾਨਾਂ। ਤਿੰਨ ਭਰਾ ਉਹ, ਪਰ ਹੁਣ ਜਿਹੜੇ ਉਹ ਤਿੰਨੋਂ ਅੱਡੇ ਅੱਡ ਹੋ ਗਏ, ਪਹਿਲਾਂ ਉਹ ਇਕੱਠੇ ਸੀਗੇ। ਆਹ ਆ ਗਈਆਂ ਤਰਲੋਕ ਸਾਈਕਲ ਵਾਲਿਆਂ ਦੀਆਂ ਦੁਕਾਨਾਂ। ਮੇਨ ਉਹਨਾਂ ਦਾ ਆਹ ਜਿਹੜਾ ਆਪਣਾ ਆਹ ਦੁਕਾਨ ਆ ਤਰਲੋਕ ਸਿੰਘ ਬਜਾਜ। ਤੇ ਇਦੋਂ ਅੱਗੇ ਆ ਜਾਂਦੇ ਆ ਫਾਟਕ। Talwandi bhai ਸ਼ਹਿਰ ਦੇ ਵਿੱਚ ਫਾਟਕ ਲੱਗਣਾ ਇਹ ਤਾਂ ਇੱਕ ਗੱਲ, ਮਤਲਬ ਜਦੋਂ ਮਰਜ਼ੀ ਆ ਜਾਓ ਤੁਸੀਂ Talwandi bhai ਸ਼ਹਿਰ 'ਚ, ਤੁਹਾਨੂੰ ਫਾਟਕ ਲੱਗੇ ਨਾ ਮਿਲਣ ਇਹ ਕਦੇ ਹੋਊਗਾ ਨਹੀਂ। ਅੱਧਾ ਘੰਟਾ ਪਹਿਲਾਂ ਲੱਗਦੇ ਤੇ ਅੱਧਾ ਘੰਟਾ ਇਹ ਬਾਅਦ 'ਚ ਖੁੱਲਦੇ ਆ। ਇਹ ਆਪਣਾ ਕਹਿੰਦੇ ਨਾ ਜਿਵੇਂ ਬੰਦ ਪਿਆ ਦਰਵਾਜ਼ਾ, ਜਿਵੇਂ ਫਾਟਕ ਕੋਟਕਪੂਰੇ ਦਾ, ਇਹ ਉਦੋਂ ਵੀ ਭੈੜਾ ਕੰਮ ਆ। ਬਾਈਪਾਸ ਬਣ ਗਿਆ ਪਰ ਇਹਦਾ ਕੰਮ ਉਹੀ ਰਿਹਾ। ਜੇ ਮੰਨ ਕੇ ਚੱਲੋ ਬੱਸਾਂ ਕਾਰਾਂ ਆਉਂਦੀਆਂ, ਬੱਸਾਂ ਆਉਂਦੇ ਹੋਣ, ਟਰੱਕ ਆਉਂਦੇ ਹੋਣ, ਤਾਂ ਉਦੋਂ ਵੀ ਜ਼ਿਆਦਾ ਜਿਹੜਾ ਇਹ ਮੰਨ ਲਓ ਮੁਸ਼ਕਲ ਆ। ਪਰ ਹੁਣ ਜਿਹੜਾ ਇਹ ਕੰਮ ਵੇਖੋ ਕਿੰਨਾ ਕਰੜਾ ਹੋਇਆ ਪਿਆ। ਆਹ ਹੈਗਾ ਕਰਮਿੱਤੀ ਵਾਲਾ ਰੋਡ ਤੇ ਇੱਥੇ ਵੀ ਜਿਹੜੇ ਕਾਫੀ ਖੇਤੀਬਾੜੀ ਦੇ ਸੰਦ ਬਣਦੇ ਆ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਭੀੜ ਭੜੱਕਾ ਹੋਣ ਦੇ ਕਰਕੇ ਅਸੀਂ ਜਾਂਦੇ ਇਧਰਲੇ ਪਾਸੇ ਦੀ। ਹੁਣ ਮੋਟਰਸਾਈਕਲ ਆ ਮਗਰਲੇ ਪਾਸੇ ਪਾਈ ਰੇਹੜੀ ਸਾਡੇ। ਇਧਰਲੇ ਪਾਸੇ ਵੇਖ ਲਓ ਬਾਈ ਜੀ, ਆਹ ਸੰਦ ਇਧਰਲੇ ਪਾਸੇ ਤਿਆਰ ਹੋਈ ਜਾਂਦੇ ਆ। ਇਧਰਲੇ ਪਾਸੇ ਜਿਹੜੀ ਲੋਹੇ ਦੀ ਆ ਖਾਲਸਾ ਇੰਜੀਨੀਅਰਿੰਗ ਵਰਕਸ ਆ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬਾਈ ਜੀ। ਇੱਧਰ ਦੇਖੋ, ਆਹ ਜਿਹੜੇ ਸੰਦ ਜਿਹੜੇ ਲੋਹੇ ਦੇ ਆ, ਇਹ ਸਾਰੇ ਮਲਕੀਤ ਸਿੰਘ ਇੰਜ ਵਰਕਸ ਜਿਵੇਂ ਇਧਰਲੇ ਪਾਸੇ ਸਾਰੇ ਤਿਆਰ ਹੁੰਦੇ, ਮਸ਼ੀਨਾਂ ਵੀ ਤਿਆਰ ਹੁੰਦੀਆਂ, ਹੜੰਬੇ ਵੀ ਤਿਆਰ ਹੁੰਦੇ ਆ। ਆਹ ਜਿਹੜੀਆਂ ਤੂੜੀ ਵਾਲੀਆਂ ਮਸ਼ੀਨਾਂ ਜਿਹੜੀਆਂ ਇਹ ਵੀ ਤਿਆਰ ਹੋਈ ਜਾਂਦੇ। ਜਿਹੜੇ ਆਹ ਪਲੋ ਆ ਜਿਹੜੇ ਇਹ ਵੀ ਤਿਆਰ ਕੀਤੇ ਹੋਏ ਆ। ਇਧਰਲੇ ਪਾਸੇ ਵੇਖ ਲਓ ਬਾਈ ਜੀ, ਉਹ ਆਪਣਾ ਤਵੀਆਂ ਜਿਹੜੇ ਚੱਕੀ ਫਿਰਦੇ ਸੀਗੇ। ਤੇ ਇਧਰਲੇ ਪਾਸੇ ਵੀ ਜਿਹੜੇ ਮੰਨ ਲਓ ਆਹ ਅਵਤਾਰ ਵਾਲੇ ਆ, ਕਿਹੜੇ ਅਵਤਾਰ ਵਾਲੇ, ਹਾਂ ਆਹ ਅਵਤਾਰ ਵਾਲੇ ਬਾਈ ਇਹ ਬਹੁਤ ਮਸ਼ਹੂਰ ਆ Talwandi bhai ਸ਼ਹਿਰ ਦੇ ਵਿੱਚ। ਇਹ ਕਰਮਿੱਤੀ ਵਾਲਾ ਰੋਡ ਆ, ਇਸੇ ਰੋਡ ਤੇ ਜਿਹੜਾ ਸਟੇਸ਼ਨ ਵੀ ਆ ਆਪਣੇ Talwandi bhai ਦਾ। ਆਹ ਆ ਗਿਆ ਨਿਊ ਦਸ਼ਮੇਸ਼ ਇੰਜ ਵਰਕਸ। ਇੱਥੇ ਬਾਈ ਹੁਣੇ ਜਿਹੜੇ ਬੈਗ ਬਣਾਉਂਦੇ ਬਹੁਤ ਮਸ਼ਹੂਰ ਆ, ਮੁੰਸ਼ੀ ਬੈਗ ਸ਼ਾਪ Talwandi bhai ਸ਼ਹਿਰ ਦੇ ਨੇੜੇ, ਬਿਲਕੁਲ ਫਾਟਕਾਂ ਦੇ ਨੇੜੇ ਆ। ਇੱਥੇ ਮੱਛੀ ਮੋਟਰਾਂ ਰਿਪੇਅਰ ਹੁੰਦੀਆਂ। ਨਾਲ ਹੀ ਫਾਟਕਾਂ ਦੇ ਆਹ ਰੋਡ ਜਾਂਦਾ ਚੋਟੀਆਂ ਕਲਾਂ ਨੂੰ। ਤੇ ਇੱਥੇ ਨਾਲ ਹੀ ਹੈਗੀਆਂ ਸ਼ਾਪਾਂ ਨੀਕਰਾਂ ਵਾਲੀਆਂ। ਕਬੱਡੀ ਖਿਡਾਰੀ ਜਿੰਨੇ ਵੀ ਇੱਥੋਂ ਨੀਕਰਾਂ ਵਾਲੀਆਂ ਦੁਕਾਨਾਂ ਜਿਹੜੀਆਂ ਇੱਥੋਂ ਲੈ ਕੇ ਜਾਂਦੇ ਆ। ਤੇ ਨਾਲ ਹੀ ਇੱਕ Talwandi bhai ਦੇ ਸ਼ਹਿਰ ਦੇ ਵਿੱਚ ਗੰਦਾ ਨਾਲਾ ਵੀ ਵਗਦਾ ਵਾ। ਇਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਵਾ ਜਿਹੜਾ।
ਤੇ ਇੱਥੇ ਇੱਕ ਹੈਗਾ ਕੁਆਲਿਟੀ ਪੈਲਸ ਤੇ ਆਹ ਆ ਗਿਆ ਮੇਨ ਬਾਜ਼ਾਰ Talwandi bhai ਦਾ ਜਿਹੜਾ। ਤੇ ਇੱਥੇ ਇੱਕ ਜਿਹੜਾ ਥਾਣਾ ਹੁੰਦਾ ਸੀ ਆਹ, ਤੇ ਪਰ ਹੁਣ ਇਹ ਬੰਦ ਆ, ਹੁਣ ਇਹ ਬਾਹਰ ਜਾ ਵੜਿਆ ਵਾ। ਤੇ ਇਧਰਲੇ ਪਾਸੇ ਜਿਹੜੀਆਂ ਸਪੇਅਰ ਪਾਰਟ ਵਾਲੀਆਂ ਦੁਕਾਨਾਂ ਕਾਫੀ ਆ ਤੇ ਨਾਲ ਹੀ ਇਹਦੇ ਇਧਰਲੇ ਪਾਸੇ ਬਣਿਆ ਹੋਇਆ ਗਰਾਊਂਡ। ਇਹ ਬਹੁਤ ਵਧੀਆ ਗਰਾਊਂਡ ਬਣਿਆ ਹੁੰਦਾ ਸੀ ਅੱਜ ਤੋਂ 10 ਸਾਲ ਪਹਿਲਾਂ, ਇੰਨਾ ਇਹ ਸ਼ਾਨਦਾਰ ਗਰਾਊਂਡ ਸੀ, ਪਰ ਇਹਦੇ ਹਾਲਾਤ ਅੱਜ ਜਿਹੜੇ ਬਹੁਤ ਮਾੜੇ ਆ ਇਸ ਵਕਤ। ਇੰਨਾ ਵਧੀਆ ਗਰਾਊਂਡ ਸੀ ਤੇ ਨੈਸ਼ਨਲ ਮੈਚ ਵੀ ਹੋਣ ਲੱਗ ਪਏ ਸੀ, ਇੰਡੀਆ ਦੀਆਂ ਟੀਮਾਂ ਇੱਥੇ ਆਉਂਦੀਆਂ ਸੀ ਕਿਸੇ ਟਾਈਮ। ਪਰ ਹੁਣ ਇਹ ਜਿਹੜਾ ਚਾਦਰਾਂ ਚੂਦਰਾਂ ਛਕਾ ਕੇ ਜਿਵੇਂ ਟੈਂਟ ਟੁੰਟ ਛਕਾਉਂਦੇ ਆ, ਬਸ ਉਹੀ ਕੰਮ ਲਿਆ ਜਾਂਦਾ ਇਹ ਤੋਂ ਜ਼ਿਆਦਾਤਰ। ਤੇ ਇਧਰਲੇ ਪਾਸੇ ਆ ਜਾਂਦੇ ਆ ਮੱਛੀ ਖਾਨਾ, ਮੱਛੀ ਖਾਨਾ ਬਾਜ਼ਾਰ। ਇੱਥੇ ਤੁਸੀਂ ਮੱਛੀਆਂ ਮੁੱਛੀਆਂ ਲਿਜਾ ਸਕਦੇ ਹੋ। ਤੇ ਨਾਲ ਹੀ ਇੱਥੇ ਆ ਜਾਂਦੀ ਹੈ ਦਾਣਾ ਮੰਡੀ, ਅਨਾਜ ਦਾਣਾ ਮੰਡੀ। ਮੇਰੇ ਹਿਸਾਬ ਨਾਲ 50-60 ਕਿੱਲਿਆਂ 'ਚ ਜਿਹੜੀ ਦਾਣਾ ਮੰਡੀ ਹੈਗੀ Talwandi bhai ਦੀ। ਤੇ ਨਾਲ ਹੀ ਸਾਹਮਣੇ ਇਹਦੇ ਇੱਕ ਪੰਪ ਵੀ ਹੈਗਾ ਵਾ। ਤੇ ਇਦੂੰ ਅੱਗੇ ਜਿਹੜਾ ਇਹ ਮੰਨ ਲਓ ਸ਼ਹਿਰ ਜਿਹੜਾ ਇਹ ਖਤਮ ਹੋ ਜਾਂਦਾ ਵਾ, ਇਦੂੰ ਅੱਗੇ ਗਿਣਵੀਆਂ ਚੁਣਵੀਆਂ ਦੁਕਾਨਾਂ ਰਹਿ ਜਾਂਦੀਆਂ। ਇੱਥੇ ਆ ਜਾਂਦੀ ਆ gas agency, diamond rose party hall ਆ ਇਹ। ਇੱਥੇ ਤੁਸੀਂ ਪਾਰਟੀ ਸ਼ਾਰਟੀ ਕਰ ਸਕਦੇ ਹੋ। ਤੇ ਸਿਆਲਾਂ ਕਰਕੇ ਆ ਬਾਈ ਹੋਣਾਂ ਨੇ ਦਾਣਾ ਮੰਡੀ ਦੇ ਸਾਹਮਣੇ ਜਿਹੜੀਆਂ ਸੇਲਾਂ ਵੀ ਲਾਈਆਂ ਹੋਈਆਂ। ਕਿੰਨਾ ਟਾਈਮ ਲੱਗੂਗੀ? 1.5 ਮਹੀਨਾ, 1 ਮਹੀਨਾ, 1 ਮਹੀਨਾ ਬਾਈ ਆਂਦਾ ਸੇਲ ਲੱਗੂਗੀ। 1 ਮਹੀਨੇ ਦੇ ਵਿੱਚ ਵਿੱਚ ਤੁਸੀਂ ਸਮਾਨ ਲਿਜਾ ਸਕਦੇ ਹੋ। ਗਰਾਊਂਡ ਦੇ ਸਾਹਮਣੇ ਬਿਲਕੁਲ ਜਿਹੜੇ ਗੋਦਾਮ ਵੀ ਬਣੇ ਹੋਏ ਆ, ਕਾਫੀ ਜਿਹੜੇ ਪੁਰਾਣੇ ਇਹ ਗੋਦਾਮ ਆ। ਤੇ ਇੱਥੇ ਬਾਈ ਜੀ ਪਹਿਲਾਂ ਹੁੰਦੇ ਸੀ ਰਾਜ ਵਾਲਪੇਪਰਾਂ ਵਾਲੇ, ਤੇ ਇਹ ਹੁਣ ਨਾ ਇਹ ਜਾ ਵੜੇ ਆ ਫਾਟਕਾਂ ਦੇ ਨਾਲ ਹੀ ਪਰਲੀ ਸਾਈਡ ਤੇ। ਗਾਂਹ ਆ ਗਿਆ ਫਾਟਕ Talwandi bhai ਦੇ। ਵਿਆਹ ਸ਼ਾਦੀਆਂ ਲਈ ਕਾਰਾਂ ਟਰੈਕਟਰ ਸਜਾਉਣ ਲਈ ਇੱਥੇ ਨਾਲ ਹੀ ਫਾਟਕਾਂ ਦੇ ਜਿਹੜੇ ਸਜਾਉਣ ਵਾਲੇ ਵੀ ਜਿਹੜੇ ਹੈਗੇ ਆ। ਆਹ ਆ ਗਿਆ Railway line Talwandi bhai ਦੀ। ਆ ਜਿਹੜੇ ਤਵੀਆਂ ਦੇ ਤਵੇ ਤਿਆਰ ਕੀਤੇ ਹੋਏ ਬਾਈ ਉਹਨਾਂ ਦੇ। ਬਾਕੀ ਆ ਨਿੱਕੇ ਨਿੱਕੇ ਟਰੈਕਟਰ ਜਿਹੜੇ ਇਹ ਵੀ ਤਿਆਰ ਹੁੰਦੇ ਆ ਸ਼ਹਿਰ ਦੇ ਵਿੱਚ। ਭੀੜ ਭੜੱਕਾ ਤੁਹਾਨੂੰ ਪਹਿਲਾਂ ਹੀ ਬਹੁਤ ਦੱਸਿਆ। ਬਾਕੀ ਇੱਥੇ ਬਾਈ ਕਰਨ ਹੈਗਾ ਜਿਹੜਾ ਟਰੈਕਟਰਾਂ ਤੇ ਲਾਉਂਦਾ ਵਾ ਡੈਕ ਤੇ ਬੂਫਰ ਲਾਉਂਦੇ ਆ। ਇੱਥੇ ਹੈਗੇ ਚੌਧਰੀ ਲਾਕ ਹਾਊਸ, ਇਹ ਬਾਈ ਚਾਬੀਆਂ ਤਿਆਰ ਕਰਦੇ। ਬਾਕੀ ਇਹਨਾਂ ਕੋਲੇ ਕੁਹਾੜੀ, ਆਰੀ ਕੀ, ਇਹ ਸਾਰਾ ਕੁਝ ਤੁਸੀਂ ਮਤਲਬ ਇੱਥੋਂ ਲਿਜਾ ਸਕਦੇ ਹੋ। ਇਹਨਾਂ ਕੋਲੇ ਇਹ ਤੇ ਤਿਆਰ ਕਰਦੇ ਆ ਹੱਥੀਂ।
ਨਾਲ ਹੀ ਇੱਥੇ ਕਰਿਆਨਾ ਸਟੋਰ ਹੈਗਾ ਭੂਮਿਕਾ, ਇਹ ਵੀ ਜਿਹੜਾ ਕਾਫੀ ਤਲਵੰਡੀ ਸ਼ਹਿਰ ਦੇ ਵਿੱਚ ਮਸ਼ਹੂਰ ਆ। ਗੁਰਦੁਆਰਾ ਸਾਹਿਬ ਜੀ ਵਿਸ਼ਵਕਰਮਾ ਭਵਨ, ਇਹ ਵੀ ਬਿਲਕੁਲ ਰੋਡ ਤੇ ਆ। ਇੱਕ ਹੈਗੇ ਇੱਥੇ ਬਾਈ ਕਪਲ, ਇਹ ਵੀ ਜਿਹੜੇ ਰੇਲਵੇ ਟਿਕਟ ਕਰਦੇ ਆ ਤੇ ਬਾਕੀ ਟਿਕਟਾਂ ਹਵਾਈ ਜਹਾਜ਼ ਦੀਆਂ, ਰੇਲਵੇ ਟਿਕਟਾਂ ਜਾਂ ਕੁਝ ਹੋਰ ਕਾਗਜ਼ ਪੱਤਰ ਜਿਹੜਾ ਬਣਾਉਣਾ, ਉਹ ਵੀ ਇਹ ਤਿਆਰ ਕਰਦੇ ਇੱਥੇ। ਇੱਥੇ ਆ ਰੇਹੜੀਆਂ ਤਿਆਰ ਕਰਦੇ ਮੋਟਰਸਾਈਕਲ ਦੇ ਮਗਰ ਪਾਉਣ ਵਾਲੀਆਂ, ਪੱਠੇ ਪੁੱਠੇ ਲਿਆਉਣ ਵਾਸਤੇ। ਤੇ ਇੱਧਰਲੇ ਹੈਗੇ ਆ ਗੋਲਡਨ Punjab ਵਾਲੇ।
ਸੋ ਅੱਜ ਦਾ ਵਲੌਗ ਜਿਹੜਾ ਆਪਣਾ ਇੱਥੋਂ ਤੱਕ ਸੀਗਾ। ਸੋ ਜਿੰਨੀ ਕੁ ਜਾਣਕਾਰੀ ਤੁਹਾਨੂੰ ਸਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਤਿ ਸ੍ਰੀ ਅਕਾਲ ਜੀ।